ਜਿਹੜੇ ਪਿੰਡ ਦੇ ਹੁਣ ਪਿਛਲੇ ਦਸ ਸਾਲ ਦੇਖ ਲਓ, ਆਪਾਂ ਨੇ ਕਿਸ ਤਰ੍ਹਾਂ ਨਰਕ ਭੋਗਿਆ। ਹਾਲਾਂਕਿ ਦਿਨੇਸ਼ ਜੀ ਦੇ ਟਾਈਮ ਤੇ ਹੁਣ ਗਲੀਆਂ ਬਹੁਤ ਬਣੀਆਂ ਹੈਗੀਆਂ, ਇਹ 'ਚ ਨੋ ਡਾਊਟ, ਕੋਈ ਉਹ ਨਹੀਂ ਹੈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਲੇਕਿਨ ਸਾਡੀ ਬਲੌਂਗੀ ਦਾ ਕੰਮ ਹੈ ਹੀ ਇੰਨਾ ਵੀ ਜਿੰਨਾ ਕਰ ਕਰਕੇ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਆ। ਹੁਣ ਸਾਡਾ ਬਾਹਰ ਰੋਡ ਦਾ ਜਿਹੜਾ ਪੁਲ ਤੋਂ ਜਿਹੜਾ ਰੋਡ ਆ ਰਿਹਾ, ਇੱਕ ਤਾਂ ਸਾਡਾ ਉਹ ਬਣਨ ਵਾਲਾ, ਉਹ ਬਹੁਤ ਜ਼ਰੂਰੀ ਆ। ਦੂਜਾ ਸਾਡਾ ਉਧਰ ਆਦਰਸ਼ ਕਲੋਨੀ ਬੀ ਬਲਾਕ ਆ, ਜਿੰਨਾ ਵੀ ਸਾਰਾ ਪਿੰਡ ਦਾ ਪਾਣੀ ਆ, ਮਾਰਕੀਟ ਦਾ ਪਾਣੀ ਆ, ਸਾਰਾ ਥੋੜਾ ਜਿਹਾ ਵੀ ਕਿਤੇ ਬਲੌਕ ਹੋ ਜੇ ਤਾਂ ਉਹ ਸਾਰੇ ਘਰਾਂ 'ਚ ਵੜ ਜਾਂਦਾ ਔਰ ਉਹਨਾਂ ਵਿਚਾਰੇ ਬੀ ਬਲਾਕ ਵਾਲਿਆਂ ਦਾ ਇੰਨਾ ਨੁਕਸਾਨ ਹੁੰਦਾ ਨਾ, ਅਸੀਂ ਇੰਨੇ ਇੰਨੇ ਪਾਣੀ 'ਚ ਉੱਥੇ ਘੁ- ਘੁੰਮ ਕੇ ਗਟਰ ਚੱਕ ਕੇ ਪਾਣੀ ਕੱਢ ਕੇ ਫੇਰ ਆਏ। ਸਾਨੂੰ ਪਤਾ ਵੀ ਹਾਂ ਉਹ ਦੁੱਖ ਤਕਲੀਫ ਕਿਆ ਹੁੰਦਾ।
ਪਤਾ ਹੀ ਹੈ, ਮੱਖਣ ਜੀ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇ। ਇਸ ਵਾਰ ਲੇਡੀ ਸੀਟ ਆਉਣ ਕਰਕੇ ਮੈਂ ਖੜੀ ਹੋਈ ਹਾਂ, ਤਾਂ ਗੱਲ ਇੱਕੋ ਹੀ ਹੈ, ਚਾਹੇ ਮੱਖਣ ਜੀ ਹੋਵੇ ਚਾਹੇ ਮੈਂ। ਪਹਿਲਾਂ ਇਹ ਇਕੱਲੇ ਸੀ, ਹੁਣ ਮੈਂ ਵੀ ਨਾਲ ਹੋਇਆ ਕਰੂੰਗੀ, ਮਤਲਬ ਕਿ ਦੁੱਗਣਾ ਕੰਮ ਹੋਊਗਾ ਹੁਣ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇ ਦੇ ਤੁਸੀਂ ਮਤਲਬ ਸਾਰੇ ਪਹੁੰਚੇ ਹੋ ਤੇ ਟਾਈਮ ਵੀ ਥੋੜਾ ਸੀਗਾ ਤੇ ਹਰ ਪਹੁੰਚੇ ਵੀ ਸਾਰੇ ਆਪਾਂ, ਤਾਂ ਇਸ ਕਰਕੇ ਪਹਿਲਾਂ ਤਾਂ ਮੈਂ ਸਾਰਿਆਂ ਦਾ, ਆਪਣੀਆਂ ਬੀਬੀਆਂ ਦਾ, ਭੈਣ ਭਰਾਵਾਂ ਦਾ, ਸਭ ਦਾ ਧੰਨਵਾਦ ਕਰਦਾ। ਬਾਕੀ ਆਪਾਂ ਨੂੰ ਪਤਾ ਹੀ ਆ ਵੀ ਆਪਾਂ ਉਰੇ ਇਕੱਠੇ ਕਿਉਂ ਹੋਏ ਆ। ਹੁਣ ਇਲੈਕਸ਼ਨ ਦਾ ਬਿਗਲ ਵੱਜ ਚੁੱਕਿਆ ਹੈ, ਠੀਕ ਹੈ ਨਾ ਜੀ? ਆਪਾਂ ਨੇ ਸਿਰਫ ਆਪਣੇ ਪਿੰਡ ਦਾ ਸੁਧਾਰ ਕਰਨਾ। ਸਾਡੇ ਜਿਹੜੇ ਪਿੰਡ ਦੇ ਹੁਣ ਪਿਛਲੇ ਦਸ ਸਾਲ ਦੇਖ ਲਓ, ਆਪਾਂ ਨੇ ਕਿਸ ਤਰ੍ਹਾਂ ਨਰਕ ਭੋਗਿਆ। ਹਾਲਾਂਕਿ ਦਿਨੇਸ਼ ਜੀ ਦੇ ਟਾਈਮ ਤੇ ਹੁਣ ਗਲੀਆਂ ਬਹੁਤ ਬਣੀਆਂ ਹੈਗੀਆਂ, ਇਹ 'ਚ ਨੋ ਡਾਊਟ, ਕੋਈ ਉਹ ਨਹੀਂ ਹੈ ਵੀ ਉਹਨਾਂ ਨੇ ਕੰਮ ਨਹੀਂ ਕੀਤਾ, ਲੇਕਿਨ ਸਾਡੀ ਬਲੌਂਗੀ ਦਾ ਕੰਮ ਹੈ ਹੀ ਇੰਨਾ ਵੀ ਜਿੰਨਾ ਕਰ ਲਈਏ ਉਨਾ ਹੀ ਥੋੜਾ। ਇਸ ਕਰਕੇ ਸਾਨੂੰ ਹੋਰ ਵੀ ਬਹੁਤ ਜ਼ਿਆਦਾ ਸੁਧਾਰ ਦੀ ਲੋੜ ਆ। ਹੁਣ ਸਾਡਾ ਬਾਹਰ ਰੋਡ ਦਾ ਜਿਹੜਾ ਪੁਲ ਤੋਂ ਜਿਹੜਾ ਰੋਡ ਆ ਰਿਹਾ, ਇੱਕ ਤਾਂ ਸਾਡਾ ਉਹ ਬਣਨ ਵਾਲਾ, ਉਹ ਬਹੁਤ ਜ਼ਰੂਰੀ ਆ। ਦੂਜਾ ਸਾਡਾ ਉਧਰ ਆਦਰਸ਼ ਕਲੋਨੀ ਬੀ ਬਲਾਕ ਆ, ਜਿੰਨਾ ਵੀ ਸਾਰਾ ਪਿੰਡ ਦਾ ਪਾਣੀ ਆ, ਮਾਰਕੀਟ ਦਾ ਪਾਣੀ ਆ, ਸਾਰਾ ਟੋਬੇ ਤੇ ਜਾਂਦਾ ਔਰ ਉੱਥੇ ਥੋੜਾ ਜਿਹਾ ਵੀ ਕਿਤੇ ਬਲੌਕ ਹੋ ਜੇ ਤਾਂ ਉਹ ਸਾਰੇ ਘਰਾਂ 'ਚ ਵੜ ਜਾਂਦਾ ਔਰ ਉਹਨਾਂ ਵਿਚਾਰੇ ਬੀ ਬਲਾਕ ਵਾਲਿਆਂ ਦਾ ਇੰਨਾ ਨੁਕਸਾਨ ਹੁੰਦਾ ਨਾ, ਅਸੀਂ ਇੰਨੇ ਇੰਨੇ ਪਾਣੀ 'ਚ ਉੱਥੇ ਘੁ- ਘੁੰਮ ਕੇ ਗਟਰ ਚੱਕ ਕੇ ਪਾਣੀ ਕੱਢ ਕੇ ਫੇਰ ਆਏ। ਸਾਨੂੰ ਪਤਾ ਵੀ ਹਾਂ ਉਹ ਦੁੱਖ ਤਕਲੀਫ ਕਿਆ ਉਹਨਾਂ ਦੀ। ਇੱਕ ਤਾਂ ਉਹ ਆਪਾਂ ਨੇ ਦੂਰ ਕਰਨਾ ਵੀ ਜਿਹੜਾ ਉਹ ਪਾਣੀ ਆ ਜਿਸ ਹੱਦ ਤੱਕ ਆ ਜਿਹੜਾ ਵੀ ਵੱਧ ਤੋਂ ਵੱਧ ਆਪਣੇ ਨਦੀ ਕੰਨੀ ਕੱਢਿਆ ਜਾਵੇ। ਇੱਕ ਆਪਣਾ ਜਿਹੜੀਆਂ ਪਿੰਡ 'ਚ ਅਹ, ਬਿਜਲੀ ਦੀਆਂ ਤਾਰਾਂ ਨੇ, ਉਹਨਾਂ ਦਾ ਬਹੁਤ ਬੁਰਾ ਹਾਲ ਆ। ਤਾਰਾਂ ਜਗ੍ਹਾ ਜਗ੍ਹਾ ਲਟਕਦੀਆਂ ਪਈਆਂ ਨੇ, ਬਕਸੇ ਆ ਮੀਟਰਾਂ 'ਤੇ ਲ- ਪਾਣੀ 'ਚ ਡੁੱਬ ਜਾਂਦੇ ਨੇ। ਇੱਕ ਮੀਟਰ ਸੜਨ ਨਾਲ ਉਹ ਸਾਰੇ ਮੀਟਰ ਸੜ ਜਾਂਦੇ ਨੇ। ਕੋਸ਼ਿਸ਼ ਇਹੀ ਆ ਵੀ ਉਹ ਮੀਟਰ ਉਹ 'ਚੋਂ ਕੱਢ ਕੇ ਹਰ ਇੱਕ ਦੇ ਘਰ ਦੇ ਮੂਹਰੇ ਲੱਗ ਜੇ, ਉਹਦੇ ਨਾਲ ਕਿਸੇ ਨੂੰ ਜੇ ਕਿਸੇ ਦਾ ਸੜੇ ਤਾਂ ਇਕੱਲੇ ਦਾ ਹੀ ਸੜੇ, ਮਤਲਬ ਬਾਕੀਆਂ ਨੂੰ ਨੁਕਸਾਨ ਨਾ ਹੋਵੇ।
ਇਹ ਹਾਂ, ਤੇ ਤਾਰਾਂ ਵੀ ਜਿਹੜੀਆਂ ਇਹ ਸਾਰੀਆਂ ਸੈੱਟ ਕਰਨੀਆਂ ਹੈਗੀਆਂ। ਫਿਰ ਇੱਕ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਆ। ਹੁਣ ਆਪਣੇ ਇੱਧਰ ਬੀ ਬਲਾਕ 'ਚ ਲੈ ਲਓ, ਇੱਧਰ ਏ ਬਲਾਕ 'ਚ ਲੈ ਲਓ, ਏਕਤਾ ਕਲੋਨੀ 'ਚ, ਜਿੱਥੇ ਮਤਲਬ ਪਿੱਛੇ ਹਟ ਕੇ ਨਾ ਪਾਣੀ ਪਹੁੰਚਦਾ ਹੀ ਨਹੀਂ ਹੈਗਾ। ਹੁਣ ਆਪਾਂ ਇੱਕ ਦਿਨ ਆਪਣੇ ਕੋਲ ਪਾਣੀ ਨਾ ਆਵੇ ਤਾਂ ਆਪਾਂ ਬੁਰਾ ਹਾਲ ਹੋ ਜਾਂਦਾ। ਬਿਨਾਂ ਪਾਣੀ ਤੋਂ ਸਾਡਾ ਕੋਈ ਕੰਮ ਹੈ ਹੀ ਨਹੀਂ ਆ। ਸਾਡੀ ਸ਼ੁਰੂਆਤ ਹੀ ਜਿਹੜੀ ਆ ਪਾਣੀ ਤੋਂ ਹੁੰਦੀ ਹੈਗੀ ਆ। ਇੱਕ ਉਹ ਕਰਨਾ ਹੈਗਾ ਸਭ ਤੋਂ ਪਹਿਲਾਂ ਵੀ ਜਿਹੜਾ ਆਪਣਾ ਪੂਰੇ ਪਿੰਡ ਨੂੰ ਜਿਹੜਾ ਪੀਣ ਵਾਲਾ ਪਾਣੀ ਸਾਫ਼ ਸੁਥਰਾ ਮਿਲਣਾ ਚਾਹੀਦਾ। ਹੁਣ ਪਾਣੀ ਦਾ ਚਾਰਜ ਅੰਦਰ ਪਿੰਡ ਵਾਲੇ ਕੋਲ ਸੀਗਾ, ਸਰਪੰਚ ਕੋਲੇ ਠੀਕ ਆ। ਹੁਣ ਕ- ਜਿਹੜਾ ਉਹਨਾਂ ਨੂੰ ਕਲੋਨੀ ਨਾਲ ਕੋਈ ਮਤਲਬ ਨਹੀਂ ਸੀ। ਹੁਣ ਵਿਚਾਰੇ ਕਲੋਨੀ ਵਾਲੇ ਇੰਨੇ ਪਰੇਸ਼ਾਨ ਹੁੰਦੇ ਸੀਗੇ, ਤਾਂ ਜਿਨ੍ਹਾਂ ਨੂੰ ਜਿੱਥੋਂ ਕੋਈ ਉਮੀਦ ਹੁੰਦੀ ਅਗਲਾ ਉੱਥੇ ਹੀ ਫੋਨ ਕਰਦਾ। ਮੈਂ ਬਾਹਰ ਵੀ ਸੀਗਾ, ਮੇਰੇ ਕੋਲ ਉੱਥੇ ਤੋਂ ਹੀ ਫੋਨ ਆਇਆ ਜਦੋਂ ਮੋਟਰਾਂ ਮਾਟਰਾਂ ਵਿੱਚ ਖਰਾਬ ਹੋ ਗਈਆਂ ਸੀਗੀਆਂ, ਭਾਈ ਇਸ ਤਰ੍ਹਾਂ ਇਸ ਤਰ੍ਹਾਂ ਵੀ ਅ, ਪਾਣੀ ਨਹੀਂ ਆ ਰਿਹਾ। ਜਿੱਥੇ ਜਿਹਦਾ ਵੀ ਫੋਨ ਆਇਆ ਉੱਥੇ ਟੈਂਕਰ ਭੇਜਿਆ, ਕਿਸੇ ਨੂੰ ਇਹ ਨਹੀਂ ਕਿਹਾ। ਉਹ ਹੁਣ ਵੀ ਤਾਜੀ ਵੀ ਹਜੇ ਹਫਤਾ ਦਸ ਦਿਨ ਪਹਿਲਾਂ ਆਦਰਸ਼ ਕਲੋਨੀ ਏ ਬਲੋਕ 'ਚ ਸੱਤ ਟੈਂਕਰ ਜਿਹੜੇ ਉੱਥੇ ਭੇਜਿਆ। ਹਰਿੰਦਰ ਜੀ ਆ ਇਹਨਾਂ ਦੀ ਗਲੀ 'ਚ ਪੁੱਛ ਲਏ, ਗਵਾਹ ਨੇ, ਠੀਕ ਹੈ ਜੀ। ਮਤਲਬ ਜਦ ਕਿ ਉੱਥੇ ਜਿਹੜਾ ਮੁਹੱਲੇ ਦਾ ਪੰਚ ਆ ਜਾਂ ਕੋਈ ਪ੍ਰਧਾਨ ਆ, ਕੋਈ ਸੁਣਨ ਵਾਲਾ ਨਹੀਂ ਹੈਗਾ। ਬਸ ਮੇਰੀ ਤਾਂ ਇਹੀ ਇੱਛਾ ਵੀ ਜਿਹੜਾ ਕੋਈ ਵੀ ਬੰਦਾ ਆਪਣਾ ਹੁਣ ਜਿਹੜੇ ਹੁਣ ਖੜੇ ਕੀਤੇ ਆ, ਜਿਹੜੇ ਆਪਣੇ ਨੌਜਵਾਨ ਪੰਚ ਨੇ, ਇਹਨਾਂ ਦੀ ਮਦਦ ਕਰੋ, ਠੀਕ ਹੈ ਨਾ, ਔਰ ਵੱਧ ਤੋਂ ਵੱਧ ਜਿਹੜਾ ਲੋਕਾਂ ਦੇ ਕੰਮ ਕਰਨਗੇ। ਜਿੰਨਾ ਇਹ ਕੰਮ ਕਰਨਗੇ ਓਨਾ ਹੀ ਆਪਣਾ ਸੁਧਾਰ ਹੋਊਗਾ। ਤੇ ਹੋਰ ਅਹ, ਜਿਹੜੇ ਹੁਣ ਆਪਣੇ ਸਾਰੇ ਭੈਣ ਭਾਈਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਪਣੇ ਜਿੰਨੇ ਵੀ ਪੰਚ ਖੜੇ ਨੇ ਇਹਨਾਂ ਦੀ ਸਪੋਰਟ ਕਰੋ, ਆਪਣੀ ਹਰ ਇੱਕ ਵਾਰਡ ਚੋਂ ਟੀਮਾਂ ਬਣਾ ਕੇ ਉਹਨਾਂ ਦੇ ਨਾਲ ਚੱਲੋ, ਤਾਂ ਕਿ ਜਿਹੜੇ ਉਹ ਆਪਣੇ ਬੰਦੇ ਅੱਗੇ ਆਉਣ ਤੇ ਆਪਣੇ ਜਿਹੜੇ ਪਿੰਡ ਦਾ ਸੁਧਾਰ ਕਰਨ। ਤੇ ਆਪਾਂ ਹੈਗੇ ਸਰਪੰਚੀ ਲਈ ਖੜੇ ਆ। ਹੁਣ ਸਰਪੰਚੀ ਲਈ ਵੀ ਹੁਣ ਪਬਲਿਕ ਦੇ ਜਿਹੜੇ ਬਹੁਤ ਕੰਮ ਹੁੰਦੇ ਨੇ, ਬਹੁਤ ਕੰਮ ਹੁੰਦੇ ਜਿਹੜੇ ਵਿਚਾਰੇ ਅਹ, ਖਾਲੀ ਆਪਾਂ ਨੂੰ ਗਲੀਆਂ ਨਾਲੀਆਂ ਤੱਕ ਨਹੀਂ ਹੁੰਦਾ ਹੈਗਾ। ਬਹੁਤ ਕੰਮ ਇਹੋ ਜਿਹੇ ਹੁੰਦੇ ਜਿਹੜੇ ਬੰਦੇ ਦੇ ਪਰਸਨਲ ਕੰਮ ਹੁੰਦੇ ਆ, ਉਹ ਨਹੀਂ ਹੋ ਪਾਉਂਦੇ ਹੈਗੇ। ਜਦ ਮੈਂ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਤੇਰਾਂ ਤੱਕ ਰਿਹਾ, ਜਿਹੜੀ ਸਟੈਂਪ ਸੀ ਮੇਰੀ ਜੇਬ 'ਚ ਹੁੰਦੀ ਸੀਗੀ। ਜਿਹੜਾ ਕੋਈ ਬੰਦਾ ਫੋਨ ਮਾਰਦਾ ਸੀ, ਹਾਂਜੀ ਭਾਜੀ ਸਟੈਂਪ ਲਾਉਣੀ ਆ, ਉਹਨੂੰ ਮੈਂ ਹੀ ਪੁੱਛਦਾ ਸੀ, ਹਾਂ ਭਾਈ ਤੂੰ ਦੱਸ ਕਿੱਥੇ ਆ। ਜਿੱਥੇ ਹੁੰਦਾ ਸੀ ਬੰਦਾ ਉੱਥੇ ਹੀ ਜਾ ਕੇ ਸਟੈਂਪ ਲਾ ਦੇਈਦਾ ਸੀ। ਅਗਲਾ ਬੰਦਾ ਖੁਸ਼ ਹੋ ਜਾਂਦਾ, ਯਾਰ ਸਰਪੰਚ ਮੇਰੇ ਕੋਲ ਚੱਲ ਗਿਆ। ਉਹ ਗੱਲ ਅੱਜ ਵੀ ਬੰਦੇ ਯਾਦ ਰੱਖਦੇ ਨੇ ਉਹ ਚੀਜ਼ਾਂ ਨੂੰ, ਠੀਕ ਹੈ ਨਾ। ਇਸ ਕਰਕੇ ਇਹੋ ਜਿਹਾ ਆਪਾਂ ਚੁਣੀਏ ਵੀ ਹਾਂ ਵੀ ਜਿਹੜੇ ਸਾਡੇ ਵੀ ਕੰਮ ਹੋਣ ਪਰਸਨਲ। ਹੁਣ ਕਿਸੇ ਦੀ ਕੋਈ ਬੁਢਾਪਾ ਪੈਨਸ਼ਨ ਆ, ਕਿਸੇ ਦੀ ਕੋਈ ਵਿਡੋ ਪੈਨਸ਼ਨ ਆ, ਕੋਈ ਅੰਗਹੀਨ ਪੈਨਸ਼ਨ ਆ, ਇੱਕ ਅਹ, ਕੁੜੀਆਂ ਦੀ ਸਕੀਮ ਆ ਜਿਹੜੀ ਆਸ਼ਿਰ ਆਪਣੀ ਸ਼ਗਨ ਸਕੀਮ ਆ। ਉਹਦੇ ਬਹੁਤ ਆਪਣੇ ਪਿੰਡ ਦੇ ਇਹੋ ਜਿਹੇ ਸਿੱਧੇ ਸਾਦੇ ਲੋਕ ਆ ਜਿਨ੍ਹਾਂ ਨੂੰ ਪਤਾ ਵੀ ਨਹੀਂ ਹੁੰਦਾ ਹੈਗਾ। ਤੇ ਮੇਰੀ ਆਦਤ ਆ, ਮੈਂ ਘਰ ਘਰ ਜਾਂਦਾ, ਲੱਭਦਾ ਰਹਿੰਦਾ, ਕੋਈ ਵੀ ਕਿਸ ਤਰ੍ਹਾਂ ਦਾ ਵੀ ਮਿਲਦਾ, ਜਿੱਥੇ ਵੀ ਕੋਈ ਮੈਨੂੰ ਪਤਾ ਲੱਗਦਾ ਉਹ ਕਰਵਾਉਣਾ। ਹਾਲਾਂਕਿ ਇਹ ਕੰਮ ਸਾਰਾ ਪੰਚਾਇਤ ਦਾ ਹੁੰਦਾ ਹੈਗਾ। ਇਹੋ ਜਿਹਾ ਨਹੀਂ ਹੋਣਾ ਚਾਹੀਦਾ ਵੀ ਕੋਈ ਵੀ ਆਪਣਾ ਪੰਚ ਸਰਪੰਚ ਜਿੱਤਿਆ ਔਰ ਆਪਣੇ ਘਰ ਬੈਠ ਗਿਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਸਾਨੂੰ ਪਬਲਿਕ ਨੇ ਜਿਤਾਇਆ ਤਾਂ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਉਹਨਾਂ ਦੇ ਕੰਮ ਕਰੀਏ, ਠੀਕ ਹੈ ਨਾ। ਸਾਰੇ ਪੰਚਾਂ ਸਰਪੰਚਾਂ ਕੇ ਜਿਹੜੇ ਹੁਣ ਆਪਣੀ ਟੀਮ ਹੈਗੀ ਆ, ਬਹੁਤ ਵਧੀਆ ਟੀਮ ਆ, ਇਹਨਾਂ ਦੀ ਸਾਰੇ ਸਪੋਰਟ ਕਰੋ, ਠੀਕ ਹੈ ਨਾ, ਤੇ ਤਾਂ ਕਿ ਇਹ ਸਾਰੇ ਵੱਧ ਤੋਂ ਵੱਧ ਆਪਣੀ ਜਿਹੜਾ ਵਾਰਡਾਂ 'ਚ ਕੰਮ ਕਰਨਗੇ ਔਰ ਆਪਣੇ ਵਾਰਡ ਦੀ ਤਰੱਕੀ ਲਈ ਸਾਰੇ ਮਿਲ ਜੁਲ ਕੇ ਅਸੀਂ ਕੰਮ ਕਰਾਂਗੇ। ਉਧਰ ਅੰਬੇਦਕਰ ਕਲੋਨੀ ਆ, ਉਧਰ ਅੰਬੇਦਕਰ ਕਲੋਨੀ ਮਤਲਬ ਪਾਣੀ ਸਮਝ ਲਓ ਨਾ ਮਾਤਰ ਆ, ਹਾਂ ਹੈ ਹੀ ਨਹੀਂ ਆ।
ਹੈ ਹੀ ਨਹੀਂ ਸਰ ਉੱਧਰ ਪਾਣੀ ਤਾਂ।
ਇੱਕ ਦੋ ਟੂਟੀਆਂ ਹੈਗੀਆਂ ਉੱਥੇ, ਇਨ ਕਲੋਨੀ ਨਾਲ ਕੁਝ ਨਹੀਂ ਹੁੰਦਾ ਹੈਗਾ। ਸਾਡੀ ਪ੍ਰਾਇਓਰਟੀ ਇਹੀ ਆ ਵੀ ਜਿੱਥੇ ਉੱਥੇ ਉਹ ਵੀ ਵਿਚਾਰੇ ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ, ਵੀ ਹਰ ਇੱਕ ਨੂੰ ਪਾਣੀ ਮਿਲਣਾ ਚਾਹੀਦਾ ਹੈ। ਪਹਿਲ ਦੇ ਆਧਾਰ ਤੇ ਅਸੀਂ ਉਹਨਾਂ ਨੂੰ ਵੀ ਪਾਣੀ ਅਸੀਂ ਦੇਵਾਂਗੇ। ਬਾਕੀ ਇੱਥੇ ਪਹੁੰਚੇ ਹੋਏ ਸਾਰੇ ਮੇਰੇ ਭੈਣਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਫਿਰ ਸਾਰੇ ਅੱਗੇ ਹੀ ਬੇਨਤੀ ਕਰਦਾ, ਜਿਹੜੇ ਵੀ ਆਪਣੇ ਤੁਸੀਂ ਤਾਂ ਵੋਟ ਪਾਣੀ ਪਾਣੀ ਆ, ਜਿਹੜੇ ਆਪਣੇ ਹੋਰ ਵੀ ਲਿੰਕ 'ਚ ਨੇ, ਇੱਕ ਦੂਜੇ ਦੇ ਸਾਰੇ ਲਿੰਕ 'ਚ ਨੇ, ਔਰ ਸਾਰਿਆਂ ਨੂੰ ਮਤਲਬ ਪ੍ਰੇਰਿਤ ਕਰੋ ਵੀ ਆਪਾਂ ਉਹੀ ਸਰਪੰਚ ਪੰਚ ਚੁਣੀਏ ਵੀ ਜਿਹੜੇ ਸਾਡੇ ਵੀ ਕੰਮ ਕਰਨ ਔਰ ਸਾਡੇ ਪਿੰਡ ਦਾ ਵਿਕਾਸ ਵੀ ਕਰਨ। ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ।
ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜਿਸ ਤਰ੍ਹਾਂ ਪਤਾ ਹੀ ਹੈ, ਮੱਖਣ ਜੀ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇ। ਇਸ ਵਾਰ ਲੇਡੀ ਸੀਟ ਆਉਣ ਕਰਕੇ ਮੈਂ ਖੜੀ ਹੋਈ ਹਾਂ, ਤਾਂ ਗੱਲ ਇੱਕੋ ਹੀ ਹੈ, ਚਾਹੇ ਮੱਖਣ ਜੀ ਹੋ ਗਏ ਚਾਹੇ ਮੈਂ। ਪਹਿਲਾਂ ਇਹ ਇਕੱਲੇ ਸੀ, ਹੁਣ ਮੈਂ ਵੀ ਨਾਲ ਹੋਇਆ ਕਰੂੰਗੀ। ਮਤਲਬ ਕਿ ਦੁੱਗਣਾ ਕੰਮ ਹੋਊਗਾ ਹੁਣ। ਪਹਿਲਾਂ ਜਿੰਨਾ ਹੁੰਦਾ ਸੀ ਉਸ ਤੋਂ ਦੁੱਗਣਾ ਕੰਮ ਹੋਊਗਾ। ਜਿੰਨਾ ਵੀ ਕੰਮ ਕਰ ਹੀ ਰਹੇ ਆ, ਅੱਗੇ ਵੀ ਕਰਦੇ ਹੀ ਰਹਿਣਾ। ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਸਪੋਰਟ ਕਰਿਓ ਜਿੰਨੀ ਵੀ ਸਾਡੇ ਮੈਂਬਰਸ ਨੇ ਉਹਨਾਂ ਦੀ ਵੀ, ਤੇ ਨਾਲ ਸਰਪੰਚ ਲਈ ਤਾਂ ਹੈਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਿੰਨ ਚਾਰ ਸਾਲਾਂ ਦੇ ਵਿੱਚ ਜਦ ਤੋਂ ਮੈਂ ਭਾਜੀ ਨੂੰ ਜਾਣਨ ਲੱਗੀ ਹਾਂ, ਮੈਂ ਇਹਨਾਂ ਨੂੰ ਹਮੇਸ਼ਾ ਸੇਵਾ 'ਚ ਦੇਖਿਆ। ਬਲੌਂਗੀ ਦੇ ਸਾਰੇ ਲੋਕਾਂ ਦੀ ਸੇਵਾ ਦੇ ਵਿੱਚ ਹਰ ਟਾਈਮ ਇਹ ਹਾਜ਼ਰ ਹੁੰਦੇ ਆ। ਜਿੱਥੇ ਕਿਤੇ ਪਾਣੀ ਦੀ ਗੱਲ ਹੁੰਦੀ ਆ, ਉੱਥੇ ਇਹਨਾਂ ਨੇ ਇੱਕ ਫੋਨ 'ਤੇ, ਮੇਰੇ ਇੱਕ ਫੋਨ 'ਤੇ ਅਟੈਂਡ ਕਰਿਆ ਅਤੇ ਇੱਕ ਫੋਨ 'ਤੇ ਇਹਨਾਂ ਨੇ ਪਾਣੀ ਭੇਜਿਆ। ਬਾਹਰ ਵੀ ਬੈਠੇ ਸੀਗੇ, ਉੱਥੇ ਵੀ ਇਹਨਾਂ ਨੇ ਮੈਨੂੰ ਕਦੇ ਜਵਾਬ ਨਹੀਂ ਦਿੱਤਾ। ਇੱਕ ਮੈਂ WhatsApp ਕਾਲ ਕਰ ਦਿੱਤੀ, ਉਸੇ ਟਾਈਮ ਭਾਜੀ ਫਲਾਣੀ ਕਲੋਨੀ 'ਚ ਪਾਣੀ ਨਹੀਂ ਹੈਗਾ, ਕੋਈ ਗੱਲ ਨਹੀਂ ਭਾਈ, ਪਾਣੀ ਪਹੁੰਚ ਜੂਗਾ। ਮਤਲਬ ਮੇਰੇ ਕਹਿਣ ਦਾ ਭਾਵ ਹੈ ਵੀ ਮੈਨੂੰ ਵੀਰੇ ਨੇ ਕਦੇ ਵੀ ਇੱਕ ਵੀ ਕੰਮ ਤੋਂ ਜਵਾਬ ਨਹੀਂ ਦਿੱਤਾ ਅਤੇ ਸਾਰੀ ਬਲੌਂਗੀ ਦੇ ਵਿੱਚ ਇੰਨੀ ਸੇਵਾ ਦੇ ਨਾਲ ਮਤਲਬ ਖੜ੍ਹੇ ਆ ਕਿ ਮੈਂ ਇੱਦਾਂ ਦਾ ਕੋਈ ਪੰਚ ਸਰਪੰਚ ਪਹਿਲਾਂ ਨਹੀਂ ਦੇਖਿਆ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
Preview, preview.